ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਬਾਬਾ ਜੀ ਮਹਾਰਾਜ ਆਪਣੇ ਆਸਣ ਤੇ ਬਿਰਾਜਮਾਨ ਹੋਏ ਸੰਸਾਰੀ ਜੀਵਾਂ ਨੂੰ ਮੁਕਤ ਜੁਗਤ ਭੁਗਤ ਦੇ ਭੰਡਾਰੇ ਵਰਤਾ ਰਹੇ ਹਨ। ਕਿਸੇ ਦਾ ਮਨ ਪ੍ਰੇਰ ਕੇ ਆਪਣੇ ਪਾਸ ਬੁਲਾ ਕੇ ਕਿਸੇ ਨੂੰ ਘਰ ਬੈਠੇ ਨੂੰ ਨਿਹਾਲ ਕਰਦੇ। ਜਿਵੇਂ ਵੀ ਕੋਈ ਆਇਆ, ਕਿਰਤਾਰਥ ਕੀਤਾ। ਨਿੱਤ ਕੋਈ ਨਾ ਕੋਈ ਨਵਾਂ ਕੌਤਕ ਰਚਦੇ ਹਨ। ਆਪਣੇ ਚਲਤ ਆਪ ਕਰਣੇ ਹਾਰ, ਕੌਤਕ ਕਰੈ ਰੰਗ ਪਾਰ। ਬਾਬਾ ਜੀ ਦੇ ਦਰਸ਼ਨਾਂ ਲਈ ਯੋਗੀ, ਸਿੱਧ, ਤਪਸਵੀ ਆਉਂਦੇ ਹਨ ਅਤੇ ਨਿਹਾਲ ਹੋ ਕੇ ਜਾਂਦੇ ਹਨ। ਦਰਸ਼ਨ ਕਰਨ ਲਈ ਧਿਆਨ ਧਰਦੇ ਰਹੇ। ਮਹਾਦੇਵ ਅਵਧੂਤ ਹੋਏ, ਨਮੋ ਨਮੋ ਕਰ ਧਿਆਨ ਨ ਆਇਆ। ਮਹਾਂਪੁਰਖਾਂ ਦੇ ਹਿਰਦੇ ਤੇ ਵੀ ਸੰਤ ਰਸਨ ਕੋ ਬਸਹੀਓ ਪ੍ਰਤੱਖ ਹਰੀ ਮੂਰਤ ਰੂਪ ਸੰਸਾਰ ਵਿੱਚ ਬੈਠ ਰਹੇ ਹਨ। ਇੱਕ ਨਿਹੰਗ ਸਿੰਘ ਸ਼ਸਤਰਧਾਰੀ ਘੋੜੇ ਤੇ ਚੜ੍ਹਿਆ ਹੀ ਡੇਰਾ ਸਾਹਿਬ ਵਿੱਚ ਪ੍ਰਸ਼ਾਦਾ ਛਕਣ ਆ ਗਿਆ। ਸੇਵਕ ਨੂੰ ਕਹਿ ਕੇ ਆਗਿਆ ਮੰਗੀ। ਹੁਕਮ ਹੋਇਆ, ਘੋੜੇ ਦੇ ਉੱਪਰ ਸਵਾਰ ਹੋਇਆ ਹੀ ਆਵੇ। ਹੁਕਮ ਦੀ ਪਾਲਣਾ ਕਰਦਾ ਹੋਇਆ ਘੋੜੇ ਤੇ ਸਵਾਰ ਹੋਇਆ ਤੇ ਟਿੱਲੇ ਸਾਹਿਬ ਵਾਲੇ ਸਥਾਨ ਤੇ ਚੜ੍ਹ ਗਿਆ। ਘੋੜਾ ਥੋੜ੍ਹਾ ਪਿੱਛੇ ਰੁਕ ਗਿਆ। ਹਜ਼ੂਰ ਨੇ ਇੱਕ ਹੋਰ ਸੇਵਕ ਨੂੰ ਹੁਕਮ ਦਿੱਤਾ, ਨਿਹੰਗ ਸਿੰਘ ਨੂੰ ਉੱਪਰ ਆਉਣ ਦਿਓ ਤੇ ਤੂੰ ਘੋੜੇ ਦਾ ਖਰਖਰਾ ਕਰੀਂ, ਚਾਦਰ ਨਾਲ ਸਾਫ਼ ਕਰੀਂ, ਫਿਰ ਘੋੜੇ ਦੇ ਪੈਰੀਂ ਹੱਥ ਲਾਈਂ। ਹੁਕਮ ਅਨੁਸਾਰ ਟਿੱਲੇ ਤੇ ਜਾ ਕੇ ਪਹੁੰਚਿਆ। ਕਦੇ ਲੋਹਾ ਮੱਥੇ ਨਹੀਂ ਲਾਉਣਾ, ਅੱਜ ਸ਼ਸਤਰਾਂ ਸਮੇਤ ਹਜ਼ੂਰ ਵਿੱਚ ਸੱਦਿਆ। ਸੈਂਸਣ ਵਾਲੀ ਸੋਟੀ ਹੇਠ ਲੋਹਾ ਲੱਗਿਆ ਸੀ। ਨਿਹੰਗ ਸਿੰਘ ਨੂੰ ਕੋਲ ਬਿਠਾ ਕੇ ਬਚਨ ਕੀਤਾ, ਤੂੰ ਇੱਕ ਦਿਨ ਪਹਿਲਾਂ ਹੀ ਆ ਗਿਆ, ਆਉਣਾ ਤਾਂ ਸਵੇਰੇ ਸੀ। ਨਿਹੰਗ ਸਿੰਘ ਨੇ ਨਥਾਣੇ ਪੂਹਲੇ ਵਿੱਚੋਂ ਲੰਘ ਕੇ ਸੇਮੇ ਪਿੰਡ ਰਾਤ ਕੱਟ ਕੇ ਅੱਗੇ ਜਾਣਾ ਸੀ, ਪਰ ਸੇਮੇ ਬਾਬਾ ਜੀ ਦੀ ਸਰੋਤ ਸੁਣ ਕੇ ਇੱਥੇ ਆ ਗਿਆ। ਇੱਥੇ ਉਸਨੇ ਮਨ ਦੇ ਗੁਪਤ ਫੁਰਨੇ ਦਾ ਵਰਣਨ ਕੀਤਾ। ਲੰਗਰ ਬਣ ਕੇ ਆ ਗਿਆ। ਸ਼ਰਾਹ ਹੋਣ ਉਪਰੰਤ ਹੁਕਮ ਕੀਤਾ, ਲੰਗਰ ਵਿੱਚ ਪ੍ਰਸ਼ਾਦਾ ਛਕ ਕੇ ਆਓ, ਫਿਰ ਅਗਲੀ ਗੱਲ ਕਰਾਂਗੇ। ਨਿਹੰਗ ਪ੍ਰਸ਼ਾਦਾ ਛਕ ਕੇ ਆਇਆ ਤਾਂ ਉਸ ਦੇ ਗੋਤ ਨਾਨਕੇ ਪੁੱਛ ਕੇ ਲਿਖਵਾਇਆ। ਬਚਨ ਕੀਤਾ, ਤੂੰ ਤੀਰਥ ਯਾਤਰਾ ਅਤੇ ਤਪੱਸਿਆ ਕਰਕੇ ਬਹੁਤ ਕਮਾਈ ਕੀਤੀ ਹੈ। ਤੀਰਥ ਯਾਤਰਾ ਅਤੇ ਤਪੱਸਿਆ ਕਰਨ ਦਾ ਫਲ ਰਾਜ ਭਾਗ ਮਿਲਣਾ। ਇਸ ਦੇ ਕਰਨ ਸਮੇਂ ਕਸ਼ਟ ਬਹੁਤਾ, ਫਲ ਥੋੜ੍ਹਾ।
ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਜਨਮ ਮਰਨ ਨਹੀਂ ਮਿਟਦਾ। ਜੇ ਤਾਂ ਜਨਮ ਲੈਣਾ ਹੈ ਤਾਂ ਇਹ ਕਰੀ ਜਾਓ, ਜੇ ਜਨਮ ਮਰਨ ਤੋਂ ਰਹਿਤ ਹੋਣਾ ਤਾਂ ਇੱਕ ਥਾਂ ਤੇ ਆਸਣ ਲਾ ਕੇ ਬੈਠੋ ਅਤੇ ਨਾਮ ਜਪੋ। ਇਹਨਾਂ ਗੱਲਾਂ ਦਾ ਨਿਹੰਗ ਤੇ ਬਹੁਤ ਅਸਰ ਹੋਇਆ ਅਤੇ ਸਤ ਬਚਨ ਕਹਿ ਕੇ ਹੁਕਮ ਮੰਨਿਆ। ਉਸਨੇ ਆਗਿਆ ਮੰਗੀ ਤਾਂ ਹੁਕਮ ਹੋਇਆ, ਨਾਮ ਜਪਣਾ ਦੱਸ ਕੇ ਚੌਥੇ ਦਿਨ ਤੋਰਾਂਗੇ। ਨਾਮ ਜਪਣ ਦੀ ਯੁਕਤੀ ਗੁਪਤ ਤੌਰ ਤੇ ਹੀ ਦੱਸੀ। ਇਹ ਤਾਂ ਗੁਰਮੁਖ ਅਕਥ ਕਹਾਣੀ ਵਾਲਾ ਬਚਨ ਹੈ। ਉਸ ਨਿਹੰਗ ਨੇ ਬਾਕੀ ਸਾਰੀ ਉਮਰ ਦਮਦਮਾ ਸਾਹਿਬ ਬੈਠ ਕੇ ਲੰਘਾਈ। ਗੁਰੂ ਬਿਨਾ ਮੈਂ ਨਾਹੀ ਹੋਰ। ਮਾਝੇ ਦੇ ਇਲਾਕੇ ਦੇ ਦੋ ਭਰਾ ਖੁਸ਼ਹਾਲ ਸਿੰਘ ਅਤੇ ਸੁਰੈਣ ਸਿੰਘ ਬਾਬਾ ਜੀ ਮਹਾਰਾਜ ਅਨੰਦ ਸਿੰਘ ਜੀ ਦੇ ਅਨੰਨ ਸੇਵਕ ਸਨ। ਇਹਨਾਂ ਨੇ ਹੜੱਪੇ ਬਾਬਾ ਜੀ ਦੇ ਰਹਿਣ ਸਮੇਂ ਸੇਵਾ ਨਿਭਾਈ। ਆਪਾਂ ਪੜ੍ਹ ਚੁੱਕੇ ਹਾਂ। ਇੱਕ ਵਾਰ ਖੁਸ਼ਹਾਲ ਸਿੰਘ ਦਾ ਲੜਕਾ ਬਹੁਤ ਬਿਮਾਰ ਹੋ ਗਿਆ। ਜ਼ਿੰਦਗੀ ਬੇਆਸ ਹੋ ਗਈ। ਖੁਸ਼ਹਾਲ ਸਿੰਘ ਨੇ ਲੜਕੇ ਦੀ ਹਾਲਤ ਬਾਰੇ ਬਾਬਾ ਜੀ ਅਨੰਦ ਸਿੰਘ ਪਾਸ ਬੇਨਤੀ ਕੀਤੀ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕਰਕੇ ਹੁਕਮ ਦਿੱਤਾ, ਬੱਚੇ ਨੂੰ ਸਾਡੇ ਗੁਰੂਆਂ ਪਾਸ ਪੁੱਚੋ ਲੈ ਜਾਓ। ਬਾਬਾ ਜੀ ਪੁੱਚੋ ਵਾਲਿਆਂ ਦੀ ਮੌਜੂਦਗੀ ਸਮੇਂ ਬਾਬਾ ਜੀ ਅਨੰਦ ਸਿੰਘ ਦੀ ਇਹ ਮਰਿਆਦਾ ਰਹੀ ਹੈ ਕਿ ਕੋਈ ਵੀ ਕਮਾਈ ਵਾਲਾ ਪੁਰਸ਼ ਆਉਂਦਾ ਜਾਂ ਲੋੜਵੰਦ ਆਉਂਦਾ, ਬਾਬਾ ਜੀ ਪੁੱਚੋ ਵਾਲਿਆਂ ਦੇ ਚਰਨਾਂ ਵਿੱਚ ਭੇਜਦੇ ਸਨ। ਇਸੇ ਤਰ੍ਹਾਂ ਬਾਬਾ ਅਨੰਦ ਸਿੰਘ ਜੀ ਮਹਾਰਾਜ ਨੇ ਪੁੱਚੋ ਵਾਲੇ ਬਾਬਿਆਂ ਦੇ ਸਤਿਕਾਰ ਵਜੋਂ ਜੋ ਵੀ ਫਰਿਆਦ ਲੈ ਕੇ ਆਇਆ, ਉਸ ਨੂੰ ਪੁੱਚੋ ਭੇਜਿਆ। ਪੁੱਚੋ ਵਾਲੇ ਬਾਬਾ ਜੀ ਮਹਾਰਾਜ ਦੇ ਸਰੀਰ ਕਰਕੇ ਸੰਸਾਰ ਵਿੱਚ ਹੁੰਦੇ ਸਮੇਂ ਬਾਬਾ ਅਨੰਦ ਸਿੰਘ ਜੀ ਨੇ ਕੋਈ ਜ਼ਾਹਰਾ ਸ਼ਕਤੀ ਨਹੀਂ ਦਿਖਾਈ। ਸਭ ਕੁਝ ਮਿਲ ਚੁੱਕਿਆ ਸੀ, ਪਰ ਗੁਰੂਆਂ ਦੇ ਹੁੰਦਿਆਂ ਆਪਾ ਨਹੀਂ ਜਤਾਇਆ। ਇਸੇ ਕਾਰਨ ਖੁਸ਼ਹਾਲ ਸਿੰਘ ਦੇ ਲੜਕੇ ਨੂੰ ਪੁੱਚੋ ਭੇਜਿਆ। ਖੁਸ਼ਹਾਲ ਸਿੰਘ ਦੱਸੇ ਅਨੁਸਾਰ ਬਾਬਾ ਜੀ ਦੇ ਅਸਥਾਨ ਤੇ ਪਹੁੰਚਿਆ। ਪਹਿਰੇਦਾਰ ਦੇ ਹੁਕਮ ਮਿਲਣ ਤੇ ਅੰਦਰ ਆਇਆ। ਇੱਥੇ ਦੀ ਮਰਿਆਦਾ ਅਤੇ ਰਹਿਤ ਦੇਖ ਕੇ ਅਚਰਜ ਜਿਹਾ ਹੋਇਆ। ਬਾਬਾ ਜੀ ਪਾਸ ਪਹੁੰਚ ਕੇ ਬੇਨਤੀ ਕੀਤੀ, ਜੀ ਮੈਂ ਕਲੇਰਾਂ ਵਾਲੇ ਰਿਖੀਆਂ ਦੇ ਗੁਰੂ ਨੂੰ ਮਿਲਣਾ ਹੈ। ਹਜ਼ੂਰ ਨੇ ਹੱਸ ਕੇ ਉੱਤਰ ਦਿੱਤਾ, ਦੱਸੋ ਕੀ ਹੁਕਮ ਹੈ, ਅਸੀਂ ਹੀ ਹਾਂ।
ਰਹਿਤ ਦੇਖ ਕੇ ਮਨ ਸ਼ੰਕਾ ਪੈਦਾ ਹੋਈ ਕਿ ਮੈਂ ਕਿਧਰੇ ਗਲਤ ਤਾਂ ਨਹੀਂ ਆ ਗਿਆ। ਜਿਨ੍ਹਾਂ ਦੀਆਂ ਸਿਫਤਾਂ ਬਾਬਾ ਜੀ ਦੇ ਮੁਖ ਤੋਂ ਸੁਣਦੇ ਹਾਂ, ਇਹ ਉਹੀ ਹਨ। ਮਨ ਵਿੱਚ ਕਈ ਉਤਾਰ ਚੜ੍ਹਾਅ ਆ ਰਹੇ ਸਨ। ਉਧਰ ਬਾਬਾ ਜੀ ਅੰਤਰ ਦੇ ਭਾਵ ਪੜ੍ਹ ਰਹੇ ਸਨ। ਖੁਸ਼ਹਾਲ ਸਿੰਘ ਬਾਬਾ ਨੰਦ ਸਿੰਘ ਜੀ ਤੋਂ ਜੋ ਬਚਨ ਸੁਣਦਾ ਸੀ, ਉਹ ਯਾਦ ਆਏ ਤੇ ਭਰਮ ਕੁਝ ਦੂਰ ਹੋਣ ਲੱਗਾ। ਹਜ਼ੂਰ ਬਾਬਾ ਜੀ ਨੇ ਭਾਈ ਕੇਸਰ ਸਿੰਘ ਨੂੰ ਸੰਬੋਧਨ ਕਰਕੇ ਆਵਾਜ਼ ਦਿੱਤੀ, ਕੇਸਰਾ, ਇਹ ਸਰਦਾਰ ਮਾਝੇ ਤੋਂ ਆਇਆ ਹੈ, ਕਲੇਰਾਂ ਵਾਲੇ ਰਿਖੀਆਂ ਨੇ ਭੇਜਿਆ ਹੈ। ਇਹਨਾਂ ਦਾ ਮੁੰਡਾ ਬਿਮਾਰ ਹੈ। ਇਹਨਾਂ ਦੇ ਘਰ ਜਾ ਕੇ ਮੁੰਡੇ ਦਾ ਹਾਲ ਚਾਲ ਦੇਖ ਕੇ ਆ, ਨਹੀਂ ਇਹ ਤਾਂ ਭੱਜਣ ਲਈ ਤਿਆਰ ਬੈਠਾ ਹੈ। ਇਹ ਸਭ ਕੁਝ ਸੁਣ ਕੇ ਖੁਸ਼ਹਾਲ ਸਿੰਘ ਹੈਰਾਨ ਹੋਣ ਲੱਗਾ ਕਿ ਬਿਨਾਂ ਦੱਸੇ ਹੀ ਸਭ ਕੁਝ ਦੱਸ ਦਿੱਤਾ ਹੈ। ਭਾਈ ਕੇਸਰ ਸਿੰਘ ਨੇ ਰਜਾਈ ਦੀ ਬੁੱਕਲ ਮਾਰ ਲਈ ਅਤੇ ਲੰਮਾ ਪੈ ਗਿਆ। ਖੜ੍ਹੇ ਪਾਣੀ ਦਾ ਧੱਕਾ ਲੱਗੇ ਤਾਂ ਇੱਕ ਵਾਰੀ ਕਿਨਾਰੇ ਤੋੜਨ ਨੂੰ ਜਾਂਦਾ ਹੈ। ਇਸੇ ਤਰ੍ਹਾਂ ਖੁਸ਼ਹਾਲ ਸਿੰਘ ਦੇ ਟਿਕੇ ਮਨ ਨੂੰ ਫਿਰ ਧੱਕਾ ਲੱਗਾ ਕਿ ਮੈਂ ਕਿਧਰੇ ਮਜਮਾ ਲਾਉਣ ਵਾਲਿਆਂ ਕੋਲ ਤਾਂ ਨਹੀਂ ਆ ਗਿਆ। ਇੱਕ ਘੜੀ ਬਾਅਦ ਭਾਈ ਕੇਸਰ ਸਿੰਘ ਜੀ ਉੱਠ ਖਲੋਤੇ ਅਤੇ ਬੋਲੇ, ਮਹਾਰਾਜ ਜੀ, ਸਰਦਾਰ ਦੇ ਪਿੰਡ ਜਾ ਆਇਆ ਹਾਂ। ਅੱਛਾ, ਫਿਰ ਦੱਸ ਸਾਰੀ ਗੱਲਬਾਤ, ਹਜ਼ੂਰ ਨੇ ਫਰਮਾਇਆ। ਮਹਾਰਾਜ ਜੀ, ਇਹਨਾਂ ਦੇ ਘਰ ਦਾ ਦਰਵਾਜ਼ਾ ਚਿਪਦੇ ਵੱਲ ਹੈ। ਅੰਦਰ ਲੰਘਦੇ ਹੀ ਖੱਬੇ ਪਾਸੇ ਕਣਕ ਦੀਆਂ ਬੋਰੀਆਂ ਪਈਆਂ ਹਨ। ਦਲਾਨ ਵਿਚਾਲੇ ਨਾਲੀ ਹੈ, ਵਿਹੜੇ ਦਾ ਪਾਣੀ ਕੱਢਣ ਲਈ ਮੁੰਡਾ ਉੱਥੇ ਖੇਡਦਾ ਹੈ। ਹੱਥਾਂ ਵਿੱਚ ਸੋਨੇ ਦੇ ਕੜੇ ਪਾਏ ਹੋਏ ਹਨ। ਸਿਰ ਗੁੰਦਿਆ ਹੋਇਆ ਹੈ। ਮੁੰਡਾ ਠੀਕ ਠਾਕ ਹੈ। ਭਾਈ ਕੇਸਰ ਸਿੰਘ ਨੇ ਸਾਰੀਆਂ ਨਿਸ਼ਾਨੀਆਂ ਦੱਸ ਦਿੱਤੀਆਂ। ਹਜ਼ੂਰ ਨੇ ਪੁੱਛਿਆ, ਤੈਨੂੰ ਕੌਣ ਮਿਲਿਆ ਸੀ? ਸਰਦਾਰ ਦੀ ਘਰਵਾਲੀ ਮਿਲੀ ਸੀ, ਕੇਸਰ ਸਿੰਘ ਦਾ ਉੱਤਰ ਸੀ। ਹਜ਼ੂਰ ਨੇ ਬਚਨ ਕੀਤਾ, ਲੈ ਬਈ, ਸਮਾਂ ਨੋਟ ਕਰ ਲੈ, ਘਰ ਜਾ ਕੇ ਪੁੱਛੀਂ ਕਿ ਇਸ ਵੇਲੇ ਕੋਈ ਆਇਆ ਸੀ। ਭਾਈ ਕੇਸਰ ਸਿੰਘ ਵੱਲ ਇਸ਼ਾਰਾ ਕਰਕੇ ਇਸ ਦੇ ਕੱਪੜੇ ਤੇ ਚਿੰਨ੍ਹ ਚੱਕਰ ਦੇਖ ਲੈ, ਫਿਰ ਘਰ ਪੁੱਛ ਕੇ ਮਿਲਾ ਲਈਂ। ਖੁਸ਼ਹਾਲ ਸਿੰਘ ਰਾਤ ਠਹਿਰਿਆ। ਸਵੇਰੇ ਮਰਿਆਦਾ ਅਨੁਸਾਰ ਨਾਮ, ਪਤਾ, ਗੋਤ, ਨਾਨਕੇ ਲਿਖਾ ਕੇ ਆਗਿਆ ਲੈ ਕੇ ਪ੍ਰਸੰਨਤਾ ਨਾਲ ਗਿਆ। ਘਰ ਪਹੁੰਚ ਕੇ ਮੁੰਡੇ ਦਾ ਹਾਲ ਚਾਲ ਦੇਖ ਕੇ ਪੁੱਛਣ ਲੱਗਾ, ਆਪਣੇ ਘਰ ਕੱਲ੍ਹ ਕੋਈ ਆਇਆ ਸੀ? ਜੀ ਹਾਂ, ਹੁਲੀਆ ਦੱਸਿਆ ਤਾਂ ਉਹ ਸਭ ਕੁਝ ਸਮਾਂ ਆਦਿਕ ਵੀ ਮਿਲ ਗਿਆ।
ਹੈਰਾਨੀ ਦੀ ਕੋਈ ਹੱਦ ਨਾ ਰਹੀ। ਮਨ ਨੂੰ ਉਸ ਸਮੇਂ ਦੇ ਬਣੇ ਸ਼ੰਕਿਆਂ ਉੱਪਰ ਲਾਹਨਤ ਪਾਉਣ ਲੱਗਾ। ਬਾਬਾ ਨੰਦ ਸਿੰਘ ਜੀ ਦੀ ਹਜ਼ੂਰੀ ਵਿੱਚ ਜਾ ਨਮਸਕਾਰ ਕੀਤੀ। ਭੁੱਚੋ ਵਾਲਿਆਂ ਦੀ ਸਾਰੀ ਵਿਥਿਆ ਸੁਣਾਈ। ਉਪਰੰਤ ਬੇਨਤੀ ਕੀਤੀ, ਗਰੀਬ ਨਿਵਾਜ, ਰਹਿਣੀ ਬਹਿਣੀ ਦੇਖ ਕੇ ਹੈਰਾਨੀ ਹੁੰਦੀ ਹੈ। ਆਪ ਜੀ ਅਤੇ ਉਹਨਾਂ ਵਿੱਚ ਅੰਤਰ ਸਮਝਾਉਣ ਦੀ ਕਿਰਪਾ ਕਰੋ। ਇਤਨੀ ਸਮਰੱਥਾ ਦੇ ਮਾਲਕ ਹੋ ਕੇ ਇਉਂ ਰਹਿੰਦੇ ਹਨ, ਆਪ ਸਮਰੱਥ ਹੋ ਕੇ ਉਧਰ ਭੇਜਦੇ ਹੋ।